ਸਿੰਘ, ਪਿੰਡ ਚੋਗਾਵਾਂ, ਜ਼ਿਲ੍ਹਾ ਮੋਗਾ। ਮੈਂ ਇਸ ਵਾਰ ਕਣਕ ਸਰਫੇਸ ਸੀਡਰ ਨਾਲ ਬੀਜੀ ਹੋਈ ਆ, ਜਿਸ ਨਾਲ ਮੇਰੇ ਪਾਣੀ ਦੀ ਬਚਤ ਹੋਈ ਆ ਅਤੇ ਕਣਕ ਬਹੁਤ ਸੋਹਣੀ ਖੜ੍ਹੀ ਹੈ, ਜਿਸ ਦੇ ਵਿੱਚ ਝਾੜ ਵੀ ਵੱਧ ਹੋਣ ਦੀ ਉਮੀਦ ਹੈ ਸਾਨੂੰ। ਪਾਣੀ ਇੱਦਾਂ ਹੀ ਸਾਡੇ ਉਹਦੇ ਲੇਬਰ ਬਚ ਜਾਂਦੀ, ਉਨੀ ਮਿਹਨਤ ਬਚ ਗਈ ਆਪਣੀ, ਮਹੀਨਾ ਇੱਕ ਵੀ ਆਪਦੀ ਲੇਬਰ ਉਹ ਬਚ ਗਈ, ਫਿਰ ਇਹ ਬਚ ਗਿਆ ਵਿੱਚੋਂ, ਅਤੇ ਫਿਰ ਉੱਦਾਂ ਝਾੜ ਬਰਾਬਰ ਹੀ ਜਾਂਦਾ, ਕੋਈ ਖਾਸ ਫਰਕ ਨਹੀਂ। ਉਨੀ ਲੇਬਰ ਬਚ ਗਈ ਵੀ ਆਪਣਾ 5, 7, 8 ਹਜ਼ਾਰ ਰੁਪਈਆ ਬਚਤ ਹੋ ਜਾਂਦੀ ਉਹ 'ਚੋਂ 26 'ਚ। ਵੈਸੇ ਆਪਣੀ ਫਸਲ ਪਾਣੀ ਘੱਟ ਹੀ ਭਾਲਦੀ ਆ, ਜੇ ਵੱਧ ਫਸਲ ਲਾਉਣ ਨਾਲ ਤੇਲਾ ਪੈਂਦਾ, ਹੋਰ ਸੁੰਡੀ ਬਿਮਾਰੀਆਂ ਪੈਂਦੀਆਂ, ਜਿਵੇਂ ਝੁਲਸ ਰੋਗ ਹੋ ਗਿਆ, ਉਹ ਸਾਰੀਆਂ ਬਿਮਾਰੀਆਂ ਵੱਧ ਪਾਣੀ ਨਾਲ ਪੈਰ ਲੱਗ ਰਹੀਆਂ। ਘੱਟ ਤੋਂ ਘੱਟ ਪਾਣੀ ਕਾਸ਼ਤ ਕਰੋ। ਮੈਂ ਤਾਂ ਉਮੀਦ ਕਰ ਰਿਹਾ ਜਿੰਨਾ ਕਣਕ ਨੂੰ ਦੋ ਪਾਣੀ ਬਸ, ਇਹ ਤੋਂ ਵੱਧ ਪਾਣੀ ਨਾ ਲਾਓ ਕਦੇ ਵੀ। ਪਹਿਲਾ ਪਾਣੀ 60 ਦਿਨ ਤੇ ਦੂਜਾ 120 ਦਿਨ ਤੇ ਬਸ। 26 110 ਝੋਨਾ, ਅਤੇ ਜਿਵੇਂ ਆਪਣੇ ਘੱਟ ਟਾਈਮ ਲੈਣ ਝੋਨੇ ਉਹੀ ਲਾਓ, ਪੰਜ ਪੱਤੀ ਹੋ ਗਈ।
ਸ਼ੁਕਰੀਆ ਜੀ।
ਧੰਨਵਾਦ।